ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਭਾਈ ਗੁਰਦਾਸ ਦੀਆਂ ਵਾਰਾਂ ਦੀ ਆਪਾਂ ਸੰਥਿਆ ਕਰ ਰਹੇ ਹਾਂ ਤੇ ਪੰਦਰਵੀਂ ਵਾਰ ਆਪਣੀ ਸ਼ੁਰੂ ਹੋਣ ਜਾ ਰਹੀ ਹੈ। ਬਾਕੀ ਜਿਹੜੀਆਂ ਚੌਦਾਂ ਵਾਰਾਂ ਆਪਣੀ ਹੋ ਗਈਆਂ ਸੀ, ਸਾਰੀਆਂ ਪਲੇਲਿਸਟ ਵਿੱਚ ਪਈਆਂ ਹੋਈਆਂ ਨੇ। ਸਤਿਗੁਰ ਸੱਚਾ ਪਾਤਸ਼ਾਹ ਕੂੜੇ ਬਾਦਸ਼ਾਹ ਦੁਨਿਆਵੇ ਦੁਨੀਆਵੇ। ਸਤਿਗੁਰ ਸੱਚੇ ਪਾਤਸ਼ਾਹ ਹਨ ਜੋ ਹੋਰ ਦੁਨੀਆ ਦੇ ਪਾਤਸ਼ਾਹ ਝੂਠੇ ਹਨ। ਸਤਿਗੁਰ ਨਾਥਾ ਨਾਥ ਹੈ ਹੋਏ ਨੌ ਨਾਥ ਅਨਾਥ ਨਿਥਾਵੇ। ਸਤਿਗੁਰੂ ਨਾਥਾਂ ਦੇ ਨਾਥ ਹਨ, ਹੋਰ ਜਿਹੜੇ ਨੌ ਨਾਥ ਕਹੀਦੇ ਹਨ ਉਹ ਅਨਾਥ ਗਰੀਬ ਨਿਥਾਵੇਂ ਫਿਰਦੇ ਹਨ। ਭਾਵ ਘਰ ਘਰ ਖੱਪਰ ਹੱਥ ਵਿੱਚ ਲਈ ਫਿਰਦੇ, ਪਿੰਨਦੇ ਫਿਰਦੇ ਹਨ। ਸਤਿਗੁਰ ਸੱਚ ਦਾਤਾਰ ਹੈ, ਹੋਰ ਦਾਤੇ ਫਿਰਦੇ ਪਾਛਾਵੇ। ਸਤਿਗੁਰ ਹੀ ਸੱਚਾ ਦਾਤਾ ਹੈ, ਹੋਰ ਦਾਤੇ ਗੁਰੂ ਦੇ ਪਿੱਛੇ ਲੱਗੀ ਫਿਰਦੇ ਹਨ। ਬ੍ਰਿਛਾਂ ਦੇ ਪਰਛਾਵੇਂ ਵਾਂਗੂ ਇੱਕ ਥਾਂ ਨਹੀਂ ਰਹਿਣ ਵਾਲੇ। ਸਤਿਗੁਰ ਕਰਤਾ ਪੁਰਖ ਹੈ, ਕਰ ਕਰਤੂਤ ਨਿਨਾਵਣ ਨਾਵੇ। ਸਤਿਗੁਰੂ ਹੀ ਕਰਤਾ ਪੁਰਖ ਰਚਨਹਾਰ ਹਨ, ਕਰਮ ਕਰਕੇ ਨਿਨਾਵਿਆਂ ਨੂੰ ਨਾਮ ਵਾਲਾ ਪ੍ਰਸਿੱਧ ਕਰਦੇ ਹਨ। ਅਜਿਹਾ ਨਾਮ ਦਾ ਉਪਦੇਸ਼ ਦਿੰਦੇ ਹਨ ਕਿ ਉਹ ਚਾਰੇ ਕੁੰਟੀ ਉਜਾਗਰ ਹੋ ਜਾਂਦੇ ਹਨ। ਜਿਹਾ ਕੋ ਗੁਰੂ ਜੀ ਜਿਸ ਨੀਚ ਕੋ ਜਾ ਕੋਈ ਨ ਜਾਣੈ, ਨਾਮ ਜਪਤ ਉਹ ਚੌਹ ਕੁੰਟ ਮਾਨੈ। ਸਤਿਗੁਰ ਸੱਚਾ ਸਾਹੁ ਹੈ, ਹੋਰ ਸਾਹ ਅਵੇਸਾਹ ਉਚਾਵੇ। ਸਤਿਗੁਰ ਸੱਚਾ ਸ਼ਾਹ ਹੈ, ਹੋਰ ਸ਼ਾਹ ਵੇ ਸ਼ਾਹ ਮੁਰਦੇ ਸਵਾਸ ਤੋਂ ਹੀਨ ਹਨ, ਭਾਵ ਅਰ ਉਚਾਵੇ ਚਲਾਊ ਨਾਸ਼ੀ ਹਨ। ਛੱਪਰ ਵਾਸੀ ਵਾਂਗੂ ਹਨ ਜਿਹੜੇ ਮੋਢੇ ਪੁਰ ਘਰ ਚੁੱਕੀ ਫਿਰਦੇ ਹਨ। ਸਤਿਗੁਰ ਸੱਚਾ ਵੈਦ ਹੈ, ਹੋਰ ਵੈਦ ਸਭ ਕੈਦ ਕੁੜਾਵੇ। ਸਤਿਗੁਰ ਸੱਚੇ ਵੈਦ ਹਨ, ਹੋਰ ਵੈਦ ਸਭ ਝੂਠੇ ਹਨ ਤੇ ਜਨਮ ਮਰਨ ਦੀ ਕੈਦ ਵਿੱਚ ਹਨ। ਬਿਨ ਸਤਿਗੁਰ ਸਭ ਨੇ ਗੁਸਾਵੈ। ਸਤਿਗੁਰ ਦੇ ਬਾਝ ਸਾਰੇ ਨਿਗੁਰੇ ਹੀ ਫਿਰਦੇ ਹਨ। ਸਤਿਗੁਰ ਤੀਰਥ ਜਾਣੀਐ, ਅੜਸਠ ਤੀਰਥ ਸਰਨੀ ਆਏ। ਸਤਿਗੁਰੂ ਤੀਰਥ ਜਾਣੀਏ ਕਿ ਠੀਕ ਹਨ, ਕਿਉਂਕਿ ਜੋ ਅਠਾਹਠ ਤੀਰਥ ਉਹਨਾਂ ਦੀ ਸ਼ਰਨ ਲੈਂਦੇ ਹਨ। ਸਤਿਗੁਰ ਦੇਵ ਅਭਿਓ ਹੈ, ਹੋਰ ਦੇਵ ਗੁਰ ਸੇਵ ਤਰਾਏ। ਸਤਿਗੁਰੂ ਦੇਵ ਪ੍ਰਕਾਸ਼ ਰੂਪ ਅਭਿਓ ਅਭੇਦ ਰਹਿਤ ਹਨ, ਹੋਰ ਦੇਵਤੇ ਗੁਰੂ ਦੀ ਸੇਵਾ ਕਰਕੇ ਹੀ ਮੁਕਤੀ ਪਾਉਂਦੇ ਹਨ। ਸਤਿਗੁਰ ਪਾਰਸ ਪਰਸਿਐ, ਲਖ ਪਾਰਸ ਪਾ ਖਾਕ ਸੁਹਾਵੇ ਸੁਹਾਏ। ਸਤਿਗੁਰੂ ਪਾਰਸ ਦੇ ਪਰਸਣ ਨਾਲ ਲੱਖਾਂ ਪਾਰਸ ਪੈਰਾਂ ਦੀ ਖਾਕ ਪਾਸਦੇ ਹਨ। ਸਤਿਗੁਰ ਪੂਰਾ ਪਾਰ ਜਾਤ ਪਾਰ ਜਾਤ ਲੱਖ ਸਫਲ ਧਿਆਏ। ਸਤਿਗੁਰ ਪੂਰਨ ਕਲਪ ਬ੍ਰਿਛ ਹਨ, ਜਿਨ੍ਹਾਂ ਨੂੰ ਲੱਖਾਂ ਕਲਪ ਬ੍ਰਿਛ ਫਲਾਂ ਵਾਲੇ ਧਿਆਉਂਦੇ ਹਨ। ਸੁਖ ਸਾਗਰ ਸਤਿਗੁਰ ਪੁਰਖ ਰਤਨ ਪਦਾਰਥ ਸਿੱਖ ਸੁਣਾਏ। ਸਤਿਗੁਰ ਪੁਰਖ ਸੁੱਖਾਂ ਦੇ ਸਮੁੰਦਰ ਹਨ, ਸਿੱਖਿਆ ਰੂਪੀ ਰਤਨ ਪਦਾਰਥ ਸੁਣਾਉਂਦੇ ਹਨ। ਚਿੰਤਾ ਮਨ ਸਤਿਗੁਰ ਚਰਨ ਚਿੰਤਾਮਣੀ ਅਚਿੰਤ ਕਰਾਏ। ਸਤਿਗੁਰ ਦੇ ਚਰਨ ਹੀ ਚਿੰਤਾਮਣੀ ਹਨ, ਮਨ ਇੱਛਤ ਫਲ ਦਿੰਦੇ ਹਨ। ਚਿੰਤਾਮਣੀ ਅਚਿੰਤ ਕਰਾਏ, ਚਿੰਤਾਮਣੀ ਨੂੰ ਹੀ ਵੀ ਅਚਿੰਤ ਕਰਦੇ ਹਨ। ਬਿਨ ਸਤਿਗੁਰ ਸਭ ਦੂਜੈ ਪਾਏ।
ਸਤਿਗੁਰ ਦੇ ਬਾਝ ਜੋ ਹੋਰ ਪਾਸੇ ਭਟਕਦੇ ਹਨ, ਸਭ ਦੂਜੇ ਅਗਿਆਨ ਵਿਖੇ ਭੁੱਲੇ ਫਿਰਦੇ ਹਨ। ਲੱਖ ਚੌਰਾਸੀ ਜੂਨ ਵਿੱਚ ਉੱਤਮ ਜੂਨ ਸੋ ਮਾਨਸ ਦੇਹੀ। ਚੁਰਾਸੀ ਲੱਖ ਜੂਨੀਆਂ ਵਿੱਚੋਂ ਮਾਨਸ ਦੇਹੀ ਸ੍ਰੇਸ਼ਟ ਜੂਨੀ ਹੈ। ਅੱਖੀ ਦੇਖੈ ਨਦਰ ਕਰ ਜਿਹਬਾ ਬੋਲੇ ਜਿਹਬਾ ਬੋਲੇ ਬਚਨ ਬਦੇਹੀ। ਇਸ ਵਿਖੇ ਲਿੰਗ ਸਰੀਰ ਹੈ ਬਦੇਹੀ। ਸਤਾਰਾਂ ਤੱਤਾਂ ਦੇ ਮਨ ਬੁੱਧ ਦੀ ਬਣਾਵਟ ਹੈ। ਉਹ ਜੀਵ ਅੱਖਾਂ ਨਾਲ ਨਜ਼ਰ ਕਰਕੇ ਦੇਖਦਾ ਹੈ, ਜੀਭ ਕਰਕੇ ਬਚਨ ਬੋਲਦਾ ਹੈ, ਕੰਨੀ ਸੁਣਦਾ ਸੁਰਤ ਕਰ ਵਾਸ ਲੈ ਨਖ ਸਾਸ ਸਨੇਹੀ। ਕੰਨਾਂ ਨਾਲ ਸੁਣਦਾ ਹੈ, ਗਿਆਤ ਨਾਲ ਅਰ ਨੱਕ ਨਾਲ ਵਾਸ਼ਨਾ ਲੈਂਦਾ ਹੈ, ਅਰ ਪਿਆਰੇ ਸਵਾਸ ਲੈਂਦਾ ਹੈ। ਅੱਗੇ ਕਰਮ ਇੰਦਰੀਆਂ ਦਾ ਕੰਮ ਦੱਸਦੇ ਹਨ। ਹੱਥੀ ਕਿਰਤ ਕਮਾਵਣੀ ਪੈਰੀ ਚੱਲਣ ਜੋਤ ਇਵੇਹੀ। ਕਹਿੰਦੇ ਹੱਥਾਂ ਨਾਲ ਕਿਰਤ ਕਰਦਾ, ਪੈਰਾਂ ਨਾਲ ਚੱਲਦਾ, ਇਵੇਂ ਹੀ ਸ਼ਕਤੀ ਈਸ਼ਵਰ ਨੇ ਪਾਈ ਹੈ। ਗੁਰਮੁਖ ਜਨਮ ਸਕਾਰਥਾ ਮਨਮੁਖ ਮੂਰਤ ਮਤ ਕਨੇਹੀ। ਕਹਿੰਦੇ ਗੁਰਮੁਖਾਂ ਦਾ ਜਨਮ ਸਫਲਾ ਹੈ, ਮਨਮੁਖ ਮੂਰਖ ਦੀ ਮਤ ਕੇਹੀ ਹੈ, ਭੈੜੀ ਹੈ, ਕਿਉਂਕਿ ਜੋ ਕਰਤਾ ਪੁਰਖ ਵਿਸਾਰ ਕੇ ਮਾਨਸ ਦੀ ਮਨ ਆਸ ਤਰੇਹੀ। ਕਰਤਾ ਪੁਰਖ ਵਾਹਿਗੁਰੂ ਦਾ ਭਰੋਸਾ ਛੱਡ ਕੇ ਮਨੁੱਖ ਦੀ ਮਨ ਵਿਖੇ ਆਸਾ ਰੱਖਦਾ ਹੈ। ਪਸ਼ੂ ਪ੍ਰੇਤਹੁ ਬੁਰੀ ਬੁਰੇਹੀ। ਕਹਿੰਦੇ ਪਸ਼ੂਆਂ ਤੇ ਪ੍ਰੇਤਾਂ ਨਾਲੋਂ ਵੀ ਉਸ ਦੀ ਦੇਹ ਬੁਰੀ ਤੋਂ ਬੁਰੀ ਬੁਰੀ ਹੈ। ਸਤਿਗੁਰ ਸਾਹਿਬ ਛੱਡ ਕੇ ਮਨਮੁਖ ਹੋਏ ਬੰਦੇ ਦਾ ਬੰਦਾ। ਸਤਿਗੁਰੂ ਸੁਆਮੀ ਨੂੰ ਤਿਆਗ ਕੇ ਮਨਮੁਖ ਦਾਸ ਦਾ ਦਾਸ ਜਾਂ ਬਣਦਾ ਹੈ। ਹੁਕਮੀ ਬੰਦਾ ਹੋਏ ਕੈ ਨਿਤ ਉੱਠ ਜਾਏ ਸਲਾਮ ਕਰੰਦਾ। ਹੁਕਮ ਤਾਂ ਤਾਬੇਦਾਰ ਹੋ ਕੇ ਰੋਜ਼ ਤੜਕੇ ਉੱਠ ਕੇ ਸਲਾਮ ਕਰਦਾ ਹੈ। ਆਠ ਪਹਿਰ ਹੱਥ ਜੋੜ ਕੇ ਹੋਏ ਇੱਕ ਹਜ਼ੂਰੀ ਖੜਾ ਰਹਿੰਦਾ। ਅੱਠੇ ਪਹਿਰ ਹੱਥ ਜੋੜ ਕੇ ਹਾਜ਼ਰ ਬਾਸੀ ਹੋ ਕੇ ਖਲੋਤਾ ਰਹਿੰਦਾ ਹੈ। ਨੀਂਦ ਨਾ ਭੁੱਖ ਨਾ ਸੁੱਖ ਤਿਸ ਸੂਲੀ ਚੜਿਆ ਰਹਿ ਡਰੰਦਾ। ਨਾ ਹੀ ਨੀਂਦ ਦਾ ਸੁੱਖ ਨਾ ਹੀ ਭੁੱਖ ਲੱਗਦੀ, ਮਾਨੋ ਸੇਵਾ ਵਿਧੀ ਸੂਲੀ ਪੁਰ ਚੜਿਆ ਹੋਏ ਡਰਦਾ ਰਹਿੰਦਾ। ਪਾਣੀ ਪਾਲਾ ਧੁੱਪ ਛਾਉ ਸਿਰ ਉੱਤੈ ਝੱਲ ਦੁੱਖ ਸਹੰਦਾ। ਬਰਸਾਤ ਦੇ ਮੀਂਹ ਦਾ ਪਾਣੀ, ਸਰਦੀ ਦਾ ਪਾਲਾ, ਗਰਮੀਆਂ ਦੀਆਂ ਧੁੱਪਾਂ, ਸਿਆਲੇ ਦੀਆਂ ਛਾਵਾਂ ਸਿਰ ਪਰ ਝੱਲ ਕੇ ਦੁੱਖ ਭੋਗਦਾ ਹੈ। ਆਤਿਸ਼ਬਾਜ਼ੀ ਸਾਰ ਵੇਖ ਰਣ ਵਿੱਚ ਘਾਇਲ ਹੋਏ ਮਰੰਦਾ। ਰਣ ਵਿਖੇ ਤੋਪਾਂ ਦੀ ਝਲਕ ਨੂੰ ਮਾਨੋ ਆਤਿਸ਼ਬਾਜ਼ੀ ਤੁਲ ਪਰ ਤਲਵਾਰ ਦੀ ਝਲਕ ਦੇਖਦਾ ਤੇ ਸੱਟ ਖਾ ਕੇ ਜ਼ਖਮੀ ਹੋ ਕੇ ਮਰ ਜਾਂਦਾ ਹੈ। ਗੁਰ ਪੂਰੇ ਬਿਨ ਜੂਨ ਭਵੰਦਾ। ਪੂਰੇ ਗੁਰੂ ਦੇ ਬਾਅਦ ਜੂਨੀਆਂ ਵਿਖੇ ਭਟਕਦਾ ਹੈ। ਨਾਥਾ ਨਾਥ ਨਾ ਸੇਵਣੀ ਹੋਇਆ ਨਾਥ ਗੁਰੂ ਬਹੁ ਚੇਲੇ। ਅਨਾਥਾਂ ਦੇ ਨਾਥ ਮਾਲਕ ਵਾਹਿਗੁਰੂ ਨੂੰ ਸੇਵਦੇ ਨਹੀਂ, ਬਥੇਰੇ ਗੁਰੂ ਨਾਥ ਹੋ ਕੇ ਸਦਾ ਕੇ ਚੇਲੇ ਫਸਾ ਲੈਂਦੇ ਹਨ। ਕੰਨ ਪੜਾਏ ਵਿਭੂਤ ਲਾਏ ਖਿੰਤਾ ਖੱਪਰ ਡੰਡਾ ਹੇਲੇ। ਕੰਨਾਂ ਨੂੰ ਪਾੜ ਸਵਾਹ ਲਾ ਖੱਫਣੀਆਂ ਗਲ ਵਿੱਚ ਪਾ ਲੈਂਦੇ, ਖੱਪਰ ਤੇ ਡੰਡਾ ਹੱਥਾਂ ਵਿਖੇ ਹਿਲਾਈ ਫਿਰਦੇ ਹਨ। ਘਰ ਘਰ ਟੂਕਰ ਮੰਗਦੇ ਸਿੰਘੀ ਨਾਦ ਵਜਾਇਣ ਭੇਲੇ।
ਘਰੇ ਰੋਟੀਆਂ ਮੰਗਣ ਲਈ ਸਿੰਘੀਆਂ ਦੇ ਨਾਲ ਮਿਲ ਕੇ ਪੂਰਦੇ ਹਨ। ਭੁਗਤ ਪਿਆਲਾ ਵੰਡੀਐ ਸਿੱਧ ਸਾਧਕ ਸ਼ਿਵਰਾਤੀ ਮੇਲੇ। ਭੋਜਨਾਂ ਦੇ ਅਤੇ ਸ਼ਰਾਬ ਦੇ ਪਿਆਲੇ ਵੰਡਦੇ ਹਨ। ਸਿੱਧ ਅਤੇ ਚੇਲੇ ਸ਼ਿਵਰਾਤਰੀ ਦੇ ਮੇਲੇ ਵਿਖੇ ਇਕੱਠੇ ਹੋ ਜਾਂਦੇ ਹਨ। ਬਾਰਹ ਪੰਥ ਚਲਾਏ ਦੇ ਬਾਰਹ ਵਾਟੀ ਖਰੇ ਦੁਹੇਲੇ। ਬਾਰਹ ਬਾਰਾਂ ਮਾਰਗਾਂ ਵਿਖੇ ਆਪੋ ਆਪਣੇ ਕਲਪੇ ਹੋਏ ਮੱਤ ਚਲਾਉਂਦੇ ਹਨ। ਬਾਰਾਂ ਰਸਤਿਆਂ ਵਿੱਚ ਆਪ ਦੁਖੀ ਅਰ ਚੇਲਿਆਂ ਨੂੰ ਦੁਖੀ ਕਰਦੇ ਹਨ। ਵਿਣ ਗੁਰ ਸ਼ਬਦ ਨ ਸਿੱਝਨੀ ਬਾਜੀਗਰ ਕਰ ਬਾਜੀ ਖੇਲੇ। ਗੁਰੂ ਨਾਨਕ ਪਾਤਸ਼ਾਹ ਜੀ ਦੇ ਸ਼ਬਦੋਂ ਬਾਝ ਕਲਿਆਣ ਨਹੀਂ ਆਉਂਦੇ ਤੇ ਬਾਜੀਗਰਾਂ ਵਾਂਗੂ ਬਾਜੀਆਂ ਪਾ ਕੇ ਮਾਨੋ ਖੇਲਦੇ ਹਨ, ਭਾਵ ਲੋਕਾਂ ਨੂੰ ਰਜਾਉਂਦੇ ਹਨ। ਅੰਨ੍ਹੇ ਅੰਨਾ ਖੂਹੀ ਠੇਲੇ। ਕਹਿੰਦੇ ਜੇਕਰ ਅੰਨਿਆਂ ਦਾ ਸੂਰਦਾਸ ਆਗੂ ਖੂਹ ਦੇ ਵਿੱਚ ਠੇਲ ਦਿੰਦਾ ਹੈ। ਸੋ ਸੰਗਤ ਜੀ, ਪੰਦਰਵੀਂ ਵਾਰ ਦੀਆਂ ਆਪਣੀਆਂ ਪੰਜ ਪੌੜੀਆਂ ਸੰਪੂਰਨ ਹੋ ਗਈਆਂ ਨੇ। ਜਿਹੜੀ ਪਿਛਲੀ ਸੰਥਿਆ ਕਰਾਈ ਉਹ ਸਾਰੀ ਪਲੇਲਿਸਟ ਵਿੱਚ ਪਈ ਹੋਈ, ਆਪ ਜਾ ਕੇ ਸਰਵਣ ਕਰ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।